ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਕਾਣ ਚੈੱਕ ਕਰਾਂਗੇ। ਕਾਣ ਆਪਾਂ ਕਿਵੇਂ ਚੈੱਕ ਕਰਨਾ, ਤੁਹਾਨੂੰ ਦੱਸਦੇ ਹਾਂ। ਆਪਾਂ ਜਿਹੜੀ ਕੰਨੀ ਹੈ, ਇਹਦੇ ਨਾਲ ਨਾਲ ਆਪਾਂ ਇਹਦਾ ਸਕੇਲ ਦਾ ਜਿਹੜਾ ਇਹ ਪਾਸਾ ਰੱਖ ਲੈਣਾ ਹੈ ਇੱਧਰਲੀ ਸਾਈਡ। ਇਹਦੇ ਨਾਲ ਨਾਲ ਆਪਣੇ ਕੰਨੀ ਦੇ ਇੱਥੇ ਆਪਣੀ ਇਹ ਆਉਣੀ ਚਾਹੀਦੀ ਹੈ ਲਾਈਨ, ਠੀਕ ਹੈ। ਇਹ ਤਾਂ ਇੱਦਾਂ ਆ ਜੂਗੀ ਤੇ ਇੱਧਰੋਂ ਆਪਾਂ ਬਰਾਬਰ ਕਰਾਂਗੇ, ਠੀਕ ਹੈ ਜੀ। ਇੱਥੋਂ ਆਪਣੀ ਜਿਹੜੀ ਕਾਣ ਹੈ, ਪਤਾ ਲੱਗ ਜਾਂਦਾ ਹੈ ਕਿੰਨੀ ਕਾਣ ਹੈ, ਕਿਉਂਕਿ ਆਪਣੀ ਇੱਧਰਲੇ ਪਾਸੇ ਤੋਂ ਬਰਾਬਰ ਰੱਖੀ ਹੈ। ਹੁਣ ਆਪਾਂ ਇੱਥੇ ਇਸ ਤਰੀਕੇ ਨਾਲ ਰੱਖ ਕੇ ਆਪਾਂ ਇਹਦਾ ਕਾਨ ਚੈੱਕ ਕਰਨਾ, ਠੀਕ ਹੈ। ਇੱਧਰੋਂ ਆਪਾਂ ਜਿੰਨਾ ਕਾਨ ਦਾ ਇਹਦਾ ਨਿਸ਼ਾਨ ਲਾ ਲੈਣਾ। ਹੁਣ ਆਪਾਂ ਇਹਨੂੰ ਇੱਧਰ ਵੀ ਇੱਦਾਂ ਰੱਖ ਲਾਂਗੇ ਤੇ ਇੱਧਰਲੀ ਲਾਈਨ ਤੋਂ ਵੀ ਆਪਾਂ ਇਹਨੂੰ ਸਿੱਧਾ ਰੱਖਾਂਗੇ, ਠੀਕ ਹੈ। ਜਿਹੜੀ ਆਪਣੀ ਫੋਲਡ ਕੀਤਾ ਵਾ, ਬਿਲਕੁਲ ਉਹਦੇ ਨਾਲ ਨਾਲ ਇੱਦਾਂ ਰੱਖ ਕੇ ਸਿੱਧਾ ਕਰ ਲਾਂਗੇ ਤੇ ਆਪਣਾ ਇਹ ਦੇਖ ਸਕਦੇ ਹੋ ਤੁਸੀਂ, ਓਨਾ ਹੀ ਕਾਨ ਆਪਣਾ ਜਿਹੜਾ ਨਿਕਲ ਰਿਹਾ। ਇਹ ਆਪਣਾ ਕਾਨ ਚੈੱਕ ਕਰਨ ਵਾਸਤੇ ਸਕੇਲ ਹੁੰਦਾ ਤੇ ਨਾਲੇ ਆਪਣੀ ਲਾਈਨ ਸਿੱਧੀ ਲੱਗ ਜਾਂਦੀ ਹੈ, ਠੀਕ ਹੈ। ਹੁਣ ਆਪਾਂ ਜਿਹੜਾ ਇਹ ਇੱਥੋਂ ਕਾਨ ਹੈ, ਇਹਨੂੰ ਆਪਾਂ ਕੱਟ ਕਰਾਂਗੇ। ਆਪਾਂ ਕੱਟ ਕਰ ਲਿਆ। ਹੁਣ ਆਪਾਂ ਇਹਦੀ ਜਿਹੜੀ ਲੈਂਥ ਲਾਉਣੀ ਆਪਾਂ ਨੇ, 41.5 ਇੱਥੇ ਆ ਗਿਆ, ਠੀਕ ਹੈ ਜੀ। ਇਹ ਆਪਾਂ ਇੱਥੇ ਵੀ ਆਪਾਂ ਇਹ ਰੱਖ ਕੇ ਆਪਾਂ ਇਹਨੂੰ ਇਸ ਤਰੀਕੇ ਨਾਲ ਕੰਨੀ ਦੇ ਨਾਲ ਇਹਨੂੰ ਕੰਨੀ ਰੱਖ ਕੇ ਤੇ ਇੱਦਾਂ ਆਪਾਂ ਸਿੱਧਾ ਨਿਸ਼ਾਨ ਲਾ ਕੇ ਇਹਨੂੰ ਕਟਿੰਗ ਕਰ ਲਾਂਗੇ। ਫਿਰ ਆਪਣੇ ਜਿਹੜੇ ਲਾਈਨਿੰਗ ਦੇ ਵਿੱਚ ਕੋਈ ਵੀ ਕਾਨ ਨਹੀਂ ਪਊਗਾ, ਠੀਕ ਹੈ। ਇੱਦਾਂ ਆਪਾਂ ਇਹਨੂੰ ਨਿਸ਼ਾਨ ਲਾ ਕੇ ਇਹਨੂੰ ਲਾ ਲਾਂਗੇ।
ਇਸ ਤਰੀਕੇ ਨਾਲ ਆਪਾਂ ਸੂਟ ਕੱਟਣ ਤੋਂ ਪਹਿਲਾਂ ਕਾਣ ਕੱਢ ਸਕਦੇ ਹਾਂ ਤੇ ਤੁਸੀਂ ਇਹ ਸਕੇਲ ਲਿਆ ਕੇ ਇੱਦਾਂ ਤੁਸੀਂ ਕਾਣ ਕੱਢ ਸਕਦੇ ਆ। ਤੇ ਮੇਰੀ ਵੀਡੀਓ ਵੇਖਣ ਲਈ ਧੰਨਵਾਦ।